ਅੱਜ ਜੀ ਤੁਹਾਨੂੰ ਅਸੀਂ ਨਾ ਗੁੱਲੀ ਡੰਡਾ ਬਣਾ ਕੇ ਵਿਖਾ ਰਹੇ ਹਾਂ, ਪੁਰਾਣੇ ਜ਼ਮਾਨੇ ਦੀ ਖੇਡ। ਤੇ ਆਹ ਵੇਖੋ ਡੰਡਾ, ਡੰਡੇ ਦੇ ਨਾਲੋਂ ਹੀ ਆਪਾਂ ਗੁੱਲੀ ਬਣਾਉਣੀ ਆ। ਵੇਖੋ, ਕੋਈ ਚਾਰ ਕੁ ਇੰਚੀਆਂ ਦੇ ਲਾਗੇ ਬੰਨੇ ਆਪਾਂ ਕੱਟ ਲੈਣਾ ਇਹਨੂੰ। ਇਹ ਇੱਥੋਂ ਇਹ ਚਾਰ ਇੰਚੀ ਆਪਾਂ ਇੱਥੋਂ ਨੂੰ ਲਾ ਲਿਆ ਤੇ ਹੁਣ ਆਪਾਂ ਇਹਨੂੰ ਤਿੱਖਾ ਕਰਨਾ। ਇਹਦਾ ਇੱਕ ਹਿੱਸਾ ਕੰਪਲੀਟ ਹੋ ਗਿਆ ਗੁੱਲੀ ਦਾ ਤੇ ਹੁਣ ਦੂਜਾ ਬੰਨਾ। ਉਹ ਇਸ ਬੰਨੇ ਮੈਨੂੰ ਇਦਾਂ ਹੀ ਕਰਨਾ ਜਿੱਦਾਂ ਉਸ ਬੰਨੇ ਕੀਤੀ ਆ। ਤੇ ਇਹ ਪੁਰਾਣੇ ਜ਼ਮਾਨੇ ਦੀ ਖੇਡ ਆ, ਜਿੱਤੋਂ ਕਿ ਕ੍ਰਿਕਟ ਨਾਲ ਰਲਦੀ ਮਿਲਦੀ ਆ ਖੇਡ। ਤੇ ਇਹ ਪੁਰਾਣੇ ਜ਼ਮਾਨੇ 'ਚ ਖੇਡਦੇ ਰਹੇ ਅਸੀਂ, ਆਪ ਵੀ ਖੇਡਦੇ ਰਹੇ ਇਹ ਖੇਡ ਤੇ ਤੁਹਾਨੂੰ ਵੀ ਵਿਖਾ ਕੇ ਆ। ਮੇਰਾ ਖਿਆਲ ਇਹ ਕਿਸੇ ਵਿਰਲੇ ਵਾਂਝੇ ਨੇ ਤੁਹਾਨੂੰ ਬਣਾ ਕੇ ਵਿਖਾਈ ਹੋਊਗੀ YouTube 'ਤੇ, ਤੇ ਬਾਕੀ ਸਾਰਿਆਂ ਪਲੇਟਫਾਰਮਾਂ 'ਤੇ ਅਸੀਂ ਪਾਵਾਂਗੇ ਇਹਨੂੰ। ਤੇ ਇਹ ਥੋੜ੍ਹੀ ਜਿਹੀ ਇਹਨੂੰ ਤਿੱਖੀ ਨੂੰ ਹੋਰ ਕਰ ਲਈਏ। ਤੇ ਡੰਡੇ ਨੂੰ ਜਿਹੜੀ ਕਿ ਜਿਹੜੀਆਂ ਖੁੰਗੀਆਂ ਖਾਂਗੀਆਂ ਵਾ, ਉਹ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਇੱਧਰੋਂ ਜਿਹੜਾ ਆ ਲਓ ਜੀ, ਆਹ ਦੋਵੇਂ ਚੀਜ਼ਾਂ, ਆਹ ਗੁੱਲੀ ਤੇ ਆਹ ਡੰਡਾ, ਤੇ ਇਹ ਦੋਵੇਂ ਚੀਜ਼ਾਂ ਤਿਆਰ ਹੋ ਗਈਆਂ ਵਾ, ਪੁਰਾਣੇ ਜ਼ਮਾਨੇ ਦੀ ਖੇਡ। ਚਲੋ ਅਸੀਂ ਤੇ ਅਸੀਂ ਤੁਹਾਨੂੰ ਹਾਲੀ ਐਕਸਪੈਰੀਮੈਂਟ ਜਿਹਾ ਹੀ ਕਰਕੇ ਵਿਖਾਇਆ ਵਾ। ਤੇ ਹੁਣ ਇਹਦਾ ਜੋ ਜਿਸ ਤਰ੍ਹਾਂ ਇਹ ਕੰਮ ਕਰਦੀ ਆ ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ।